ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਅੱਜ ਦੇ ਬਲੌਗ 'ਚ ਬਣਾਵਾਂਗੇ ਆਲੂ ਵਾਲੇ ਪਰੌਂਠੇ। ਨਾਲ ਤੁਹਾਡੀ ਬਹੁਤ ਤੁਹਾਡੇ ਨਾਲ ਕਰਾਂਗੇ ਗੱਲਾਂ ਸ਼ੇਅਰ। ਦੇਖੋ ਬਾਹਰ ਮੀਂਹ ਕਿੰਨਾ ਪੈ ਰਿਹਾ, ਹਟਿਆਗਾ ਸਵੇਰ ਦਾ ਜਿਉਂ ਲੱਗੀ ਆ, ਪਰ ਔਖਾ ਬਹੁਤ ਹੋਇਆ ਪਿਆ ਨਾ। ਪਾਣੀ ਵੀ ਨਹੀਂ ਸਾਡੇ ਛੱਡਿਆ, ਟੂਟੀ ਵੀ ਨਹੀਂ ਛੱਡੀ ਹੈਗੀ। ਮੀਂਹ 'ਚ ਨਾ ਤਾਂ ਸਾਡੇ ਪਾਣੀ ਛੱਡਦੇ ਆ, ਮੋਟਰ ਚਲਾਉਣਗੇ ਤਾਂ ਪਾਣੀ ਆਊਗਾ ਘਰ 'ਚ। ਪਾਣੀ ਬਿਨਾਂ ਬਹੁਤ ਦਿੱਕਤ ਹੋ ਜਾਂਦੀ ਆ। ਤੇ ਹੁਣ ਸਾਡੇ ਪਾਣੀ ਦੀ ਸੀ ਅੱਜ ਥੋੜੀ ਪ੍ਰੋਬਲਮ, ਇਸ ਕਰਕੇ ਮੈਂ ਤੋਂ ਕੁਛ ਵੀ ਦਾਲ ਪਾਣੀ, ਸਾਡਾ ਭਾਂਡਾ ਠੀਕਰ ਵੀ ਉਵੇਂ ਥੋੜਾ ਪਾਣੀ ਸੀਗਾ ਵਰਤਣ ਜੋਗਾ, ਉਹ ਅਸੀਂ ਰੱਖ ਲਿਆ। ਤੇ ਇਸ ਕਰਕੇ ਮੈਨੂੰ ਨਾ ਦਾਲ ਸਬਜ਼ੀ ਬਣਾਉਣ ਨੂੰ ਪਾਣੀ ਥੋੜਾ ਜ਼ਿਆਦਾ ਚਾਹੀਦਾ ਸੀ, ਤੁਹਾਨੂੰ ਪਤਾ ਹੀ ਆ ਹਨਾ। ਇਸ ਕਰਕੇ ਫਿਰ ਮੈਂ ਕਿਹਾ ਹੁਣ ਕੀ ਕੀਤਾ ਜਾਵੇ, ਬੱਚਿਆਂ ਨੂੰ ਲੱਗੀ ਸੀ ਭੁੱਖ ਤੇ ਭਾਂਡੇ ਭੁੰਡੇ ਵੀ ਧੋਣ ਵਾਲੇ ਪਏ ਸੀ। ਸਾਡੇ ਆਸ-ਪਾਸ ਵੀ ਕੋਈ ਘਰ ਨਹੀਂ ਨਾਲ ਸਾਡੇ, ਫਰਕ ਨਾਲ ਨੇ, ਤੇ ਲਾਈਟ ਹੀ ਹੈ ਨਹੀਂ। ਜੇ ਲਾਈਟ ਹੋਊਗੀ ਤਾਂ ਆਪਾਂ ਕਿਸੇ ਦੇ ਨਾ ਅਗਲੇ ਦੀ ਸਾਰਿਆਂ ਦੇ ਟੈਂਕੀਆਂ ਖਤਮ ਪਈਆਂ, ਜਿਨ੍ਹਾਂ ਦੇ ਮੋਟਰਾਂ ਨੇ ਘਰਾਂ 'ਚ, ਤੇ ਉਹਨਾਂ ਦੀਆਂ ਵੀ ਟੈਂਕੀਆਂ ਖਤਮ ਪਈਆਂ, ਤੇ ਉਹਦੇ ਕਰਕੇ ਸਾਨੂੰ ਪਾਣੀ ਦੀ ਬੜੀ ਪ੍ਰੋਬਲਮ ਸੀ। ਤੇ ਫਿਰ ਮੈਂ ਕਿਹਾ ਚੱਲੋ ਥੋੜ੍ਹਾ ਜਿਹਾ ਪਾਣੀ ਹੈਗਾ, ਉਹ 'ਚ ਆਲੂ ਪਾ ਕੇ ਆਲੂ ਉਬਾਲ ਲਓ ਤੇ ਆਪਾਂ ਆਲੂ ਵਾਲੇ ਪਰੌਂਠੇ ਬਣਾ ਦਿੰਦੇ ਆ। ਤੇ ਵੈਸੇ ਕਈ ਕਹਿੰਦੇ ਨਾ ਆਲੂ ਵਾਲੇ ਪਰੌਂਠਿਆਂ ਨੂੰ ਬਾਹਲਾ ਵੀ ਟਟਵੈਰ ਕਹਿ ਦਿੰਦੇ ਆ, ਵੀ ਬਾਹਲਾ ਝੰਜਟ ਹੋ ਜਾਂਦਾ, ਪਰ ਸਾਨੂੰ ਨਹੀਂ ਲੱਗਦਾ ਤੇ ਮੈਨੂੰ ਤਾਂ ਬੜਾ ਸੌਖਾ ਲੱਗਦਾ। ਦਾਲ ਸਬਜ਼ੀ ਬਣਾਉਣ ਨਾਲੋਂ ਬਿਹਤਰ ਆਲੂ ਉਬਾਲੋ। ਚਲੋ ਜੀ, ਪਰੌਂਠਿਆਂ 'ਚ ਪਾਓ, ਨਾਲ ਦਹੀਂ ਦੋ, ਬੱਚੇ ਖੁਸ਼ ਨਾਲ ਆਪ ਖੁਸ਼, ਨਾਲ ਦੋਨੋਂ ਕੰਮ ਹੋ ਜਾਂਦੇ ਆ। ਤੇ ਕੰਮ ਵੈਸੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਦੇਖੋ ਮੈਂ ਆਲੂ ਧਰਤੇ ਸੀਗੇ ਪਹਿਲਾਂ ਹਨਾ, ਕੰਮ ਕਰਦੇ ਕਰਦੇ ਨਾਲ ਹੀ ਮੈਂ ਥੋੜਾ ਜਿਹਾ ਮਸ਼ੀਨ ਤੇ ਅੱਜ ਕੰਮ ਕਰ ਲਿਆ। ਤੇ ਮੀਂਹ ਤਾਂ ਪੈ ਰਿਹਾ ਸੀ, ਪਰ ਅੱਜ ਹਵਾ ਨਹੀਂ ਸੀ, ਹਵਾ ਕਾਰਨ ਵਾਸੜ ਆਉਂਦੀ ਹੈ ਤੇ ਮੀਂਹ ਪੈ ਰਿਹਾ ਸੀ ਟਿਕਵਾਂ ਕਹਿ ਲਓ ਹਨਾ। ਜਦੋਂ ਹਵਾ ਨਹੀਂ ਹੁੰਦੀ ਫਿਰ ਮੀਂਹ ਟਿਕਵਾਂ ਪੈਂਦਾ, ਉਹਦੇ ਨਾਲ ਚਲੋ ਇੰਨੀ ਦਿੱਕਤ ਨਹੀਂ ਆਉਂਦੀ। ਜਦੋਂ ਹਵਾ ਚੱਲਦੀ ਹੈ ਨਾਲ ਹੀ ਮੀਂਹ ਆਉਂਦਾ, ਉਹਦੇ ਨਾਲ ਬੜੀ ਪ੍ਰੋਬਲਮ ਹੁੰਦੀ ਹੈ, ਕਿਉਂਕਿ ਵਾਸੜ ਉੱਧਰੋਂ ਵੀ ਵਾਸੜ ਹਵਾ ਨਾਲ, ਉੱਧਰੋਂ ਵੀ ਪਾਣੀ, ਉੱਧਰੋਂ ਵੀ ਪਾਣੀ। ਤੇ ਚਲੋ ਉਹਦੇ ਵਿੱਚ ਮੈਂ ਹੌਲੀ ਹੌਲੀ ਨਾਲ ਤਾਂ ਸਲਵਾਰਾਂ ਆਪਣੀਆਂ ਇੱਕ ਦੋ ਖੜੀਆਂ ਕਰ ਲਈ, ਦੋ ਕਰਤੀਆਂ ਤੇ ਇੱਕ ਤਾਂ ਕੰਪਲੀਟ ਹੋ ਗਈ। ਤੇ ਚਲੋ ਮੈਂ ਕਿਹਾ ਹੁਣ ਬੱਚਿਆਂ ਨੂੰ ਲੱਗੀ ਸੀ ਭੁੱਖ, ਕਹਿੰਦੇ ਮੰਮੀ ਅਸੀਂ ਰੋਟੀ ਖਾਣੀ ਆ, ਪਹਿਲਾਂ ਤਾਂ ਸੋਚੀ ਗਏ। ਤੇ ਫਿਰ ਮੈਂ ਕਿਹਾ ਚਲੋ ਸੋਚਣਾ ਕਿਉਂ ਆ ਜਦੋਂ ਆਪਾਂ ਕੁਛ ਖਾਣਾ ਹੀ ਆ ਹਨਾ। ਤਾਂ ਮੈਂ ਕਿਹਾ ਆਲੂ ਉਬਾਲਣੇ ਧਰ ਦੋ ਤੇ ਆਲੂ ਵਾਲੀ ਰੋਟੀਆਂ ਬਣਾ ਦੂੰਗੀ। ਆਲੂ ਮੇਰੀ ਬੇਟੀ ਨੇ ਉਬਾਲ ਕੇ ਸੈੱਲ ਤੇ, ਤੇ ਨਾਲ ਹੀ ਹੁਣ ਆਪਾਂ ਬਸ ਬਣਾ ਲਏ ਪਰੌਂਠੇ, ਬਣੀ ਜਾਂਦੇ ਆ, ਨਾਲ ਹੁੰਦੇ ਖਾ ਲੈਣਗੇ ਪਾ ਪਾ ਕੇ, ਨਾਲ ਬੱਚੇ ਖੁਸ਼ ਨਾਲ ਆਪਾਂ ਖੁਸ਼, ਨਾਲ ਅੱਜ ਮੌਸਮ ਵੀ ਬਹੁਤ ਵਧੀਆ ਤੇ ਵਧੀਆ ਲੱਗਦੇ ਆਲੂ ਵਾਲੇ ਪਰੌਂਠੇ। ਜੀ ਖਾਓ ਗਰਮ ਗਰਮ ਆਲੂ ਵਾਲੇ ਪਰੌਂਠੇ, ਜੇ ਵੀ ਕਿਸੇ ਨੇ ਖਾਣੇ ਆ ਖਾ ਸਕਦਾ ਭਾਈ। ਦੱਸਿਓ ਜ਼ਰੂਰ ਕਰੋ ਤੁਸੀਂ ਸਾਨੂੰ ਵੀ ਸਾਡੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ। ਸਾਨੂੰ ਆਉਂਦੀ ਨਹੀਂ ਬਣਾਉਣੀ ਵੈਸੇ, ਅਸੀਂ ਨਵੇਂ ਨਵੇਂ ਆ ਨਾ, ਚਲੋ ਹੌਲੀ ਹੌਲੀ ਸਿੱਖ ਜਾਂਗੇ ਕੋਈ ਨਾ। ਤੇ ਕੋਈ ਗੱਲ ਨਹੀਂ, ਤੁਸੀਂ ਸਾਡੀ ਵੀਡੀਓ 'ਚ ਕੋਈ ਨੁਕਸ ਵੀ ਕੱਢ ਦੋਗੇ ਨਾ, ਸਾਨੂੰ ਬੁਰਾ ਨਹੀਂ ਲੱਗਦਾ।
ਬਲਕਿ ਸਾਨੂੰ ਪਤਾ ਲੱਗੂਗਾ ਵੀ ਹਾਂ ਅਸੀਂ ਇੱਥੇ ਸਹੀ ਨਹੀਂ ਹੈਗੇ, ਹਨਾ। ਗਰਮ ਗਰਮ ਪਰੌਂਠੇ ਬਣੇ ਆ, ਬੱਚਿਆਂ ਨੂੰ ਭੁੱਖ ਲੱਗੀ ਆ, ਬੱਚੇ ਹਨਾ ਸਾਰਿਆਂ ਨੂੰ ਐ ਵੀ ਪਹਿਲਾਂ ਮੈਨੂੰ ਮਿਲ ਜੇ, ਪਹਿਲਾਂ ਮੈਨੂੰ ਮਿਲ ਜੇ। ਚਲੋ ਆਪਾਂ ਇਕੱਠੇ ਤਿੰਨ ਚਾਰ ਪਹਿਲਾਂ ਬਣਾਉਂਦੇ ਆ, ਫਿਰ ਆਪਾਂ ਇਹਨਾਂ ਨੂੰ ਨਾ ਇੱਕ ਇੱਕ ਪਲੇਟ 'ਚ ਰੱਖ ਕੇ ਤੇ ਦਹੀਂ ਪਾ ਕੇ ਅਲੱਗ-ਅਲੱਗ ਦੇਵਾਂਗੇ, ਨਹੀਂ ਤਾਂ ਇਹਨਾਂ ਦੀ ਲੜਾਈ ਸ਼ੁਰੂ ਹੋ ਜਾਣੀ। ਤੁਹਾਨੂੰ ਪਤਾ ਹੀ ਹੈ ਬੱਚਿਆਂ ਦਾ ਕੰਮ। ਅਸੀਂ ਆਲੂ ਨਾ ਵੀ ਥੋੜੇ ਪਾ ਦੋ ਨਾ, ਫਿਰ ਬੱਚੇ ਨਖਰੇ ਕਰਦੇ ਆ, ਇਹਦੇ ਵਿੱਚ ਮੰਮੀ ਆਲੂ ਤਾਂ ਹੈ ਹੀ ਨਹੀਂ, ਇਸ ਕਰਕੇ ਹੈ ਨਾ ਆਲੂ ਅਸੀਂ ਜ਼ਿਆਦਾ ਹੀ ਪਾਉਂਦੇ ਆ। ਤੇ ਜਿੰਨਾ ਮੇਰਾ ਪੇੜਾ ਹੁੰਦਾ ਉਨਾ ਹੀ ਆਲੂ ਹੁੰਦਾ, ਤੇ ਪਰੌਂਠਾ ਵੀ ਖਾਣ 'ਚ ਬਹੁਤ ਜ਼ਿਆਦਾ ਵਧੀਆ ਲੱਗਦਾ। ਤੇ ਆਹ ਦੇਖੋ ਮੇਰੇ ਆ ਗੱਠੇ ਤੇ ਮਿਰਚਾਂ ਕੱਟੇ ਪਏ ਆ, ਇੱਕ ਬੰਦਾ ਸਾਡਾ ਵਿੱਚ ਗੱਠੇ ਤੇ ਮਿਰਚਾਂ ਪਵਾਊ, ਅੱਜ ਕੱਲ੍ਹ ਨਖਰੇ ਬੜੇ ਆ ਹਨਾ। ਚਲੋ ਕੋਈ ਗੱਲ ਨਹੀਂ, ਇੱਕ ਬੰਦੇ ਨੂੰ ਕਰਾਰੇ ਪਸੰਦ ਆ, ਕਿਸੇ ਨੂੰ ਕੜਕੜ ਕਰਦੇ ਪਸੰਦ ਆ, ਕਿਸੇ ਨੂੰ ਕੱਚੇ ਪਸੰਦ ਆ, ਕਿਸੇ ਨੂੰ ਰੜੇ ਪਸੰਦ ਆ। ਜਵਾਕਾਂ ਦਾ ਬਸ ਤੁਹਾਨੂੰ ਪਤਾ ਹੀ ਆ। ਆ ਸਾਡੀ ਇੱਕ ਮੈਡਮ ਆ ਗਈ ਮੇਰੇ ਕੋਲ ਛੋਟੂ, ਇਹਨੂੰ ਰੜਿਆ ਹੋਇਆ ਪਸੰਦ ਨਹੀਂ ਪਰੌਂਠਾ, ਇਹਨੇ ਕੱਚਾ ਪਰੌਂਠਾ ਖਾਣਾ। ਇਹਨੂੰ ਆਪਾਂ ਹਨਾ ਥੋੜਾ ਘੱਟ ਸੇਕ ਲਾ ਕੇ ਰੜ ਕੇ ਦੇਵਾਂਗੇ।
ਵਾਲਾ ਹੀ ਨਹੀਂ ਰਾੜਾ ਖਾਂਦੀ।
ਹੈਲੋ, ਇਹ ਤਾਂ ਬਿਨਾਂ ਰੜੇ ਹੀ ਖਾਂਦੀ ਹੈ, ਕੱਚੇ ਹੀ ਖਾਂਦੀ ਹੈ ਸਾਡੀ ਕੁੜੀ ਪਰੌਂਠਾ।
ਕੱਚਾ ਹੀ ਨਹੀਂ ਖਾਂਦੀ।
ਕੱਚਾ ਵੀ ਨਹੀਂ ਖਾਂਦੀ, ਥੋੜਾ ਰੜ ਕੇ ਖਾਂਦੀ ਆ। ਜਣੀ ਦੀ ਤਵੇ ਤੇ ਪਾ ਦਿੰਨੇ ਆ, ਬਸ ਐ ਹੋ ਜਾਂਦਾ ਅਹਿਸਾਸ ਵੀ ਬਸ ਹਨਾ ਬਣ ਗਿਆ, ਫਿਰ ਚੱਕ ਦੋ। ਕਿਸੇ ਨੂੰ ਪਸੰਦ ਆ ਵੀ ਏਦਾਂ ਦਾ ਪਰੌਂਠਾ ਗੈਸ ਚੱਲੇ ਤੋਂ ਬਿਨਾਂ ਜਿਹੜਾ ਬਣਦਾ ਹੋਵੇ?
ਗੈਸ ਚੱਲੇ ਤੋਂ ਬਿਨਾਂ ਹੀ ਗੈਸ ਚੱਲਿਆ ਹੋਇਆ, ਦੇਖ ਲਓ ਜੀ, ਆ ਦੇਖੋ ਜੀ, ਥੱਲੇ ਹੋ ਰਿਹਾ ਜੀ ਗੈਸ ਚੱਲਿਆ ਹੋਇਆ।
ਆ ਦੇਖੋ ਸਾਡੇ ਚਮਚੜਿੱਕਾਂ ਦੀ ਲੜਾਈ ਹੋ ਰਹੀ ਆ ਰੋਟੀ ਪਾਉਣ ਪਿੱਛੇ। ਇਹ ਚ ਦੁੱਧ ਪਾ ਲਓ ਜੀ, ਇਹਨੂੰ ਥੋੜਾ ਜਿਹਾ ਪਤਲਾ ਕਰ ਲਓ। ਤੇ ਇਹਨਾਂ ਨੂੰ ਲੱਗੀ ਭੁੱਖ, ਭੁੱਖ ਤਾਂ ਲੱਗੀ ਹੈ ਯਾਰ, ਮੈਨੂੰ ਵੀ ਲੱਗੀ। ਅੱਜ ਅਸੀਂ ਸਵੇਰੇ ਵੀ ਰੋਟੀ ਨਹੀਂ ਖਾਧੀ। ਪਤਾ ਕਿਉਂ ਨਹੀਂ ਖਾਧੀ? ਮੀਂਹ ਕਰਕੇ ਨਾ ਸਾਨੂੰ ਬੜੀਆਂ ਦਿੱਕਤਾਂ ਆਉਂਦੀਆਂ ਨੇ, ਫਿਰ ਸਾਨੂੰ ਨਾ ਇੱਧਰ ਪਾਣੀ ਦੀ ਬਹੁਤ ਪ੍ਰੋਬਲਮ ਹੋ ਗਈ, ਉਹਦੇ ਕਰਕੇ ਸਵੇਰੇ ਵੀ ਅਸੀਂ ਚਾਹ ਬਣਾ ਕੇ ਅੱਜ ਬੱਚਿਆਂ ਨੇ ਬਿਸਕੁਟ ਵਗੈਰਾ ਹੀ ਖਾ ਲਏ, ਪਰ ਬਿਸਕੁਟਾਂ ਨਾਲ ਕਿਹੜਾ ਕਿਹੜਾ ਰੱਜ ਆਉਂਦਾ। ਦੇਖੋ ਆਲੂ ਵਾਲੇ ਪਰਾਂਠੇ ਵੀ ਫੁੱਲ ਫੁੱਲ ਕੇ ਰਹਿੰਦੇ ਆ। ਪਤਾ ਕਿਉਂ? ਭੁੱਖ ਬਹੁਤ ਲੱਗੀ, ਕਿਸੇ ਨੂੰ ਤਾਂ ਬਹੁਤ ਜ਼ਿਆਦਾ ਲੱਗੀ, ਮੈਨੂੰ ਹੀ ਲੱਗਿਆ ਜ਼ਿਆਦਾਤਰ ਤਾਂ, ਕਿਉਂਕਿ ਮੈਂ ਲਾਉਣੀ ਆ ਨਾ, ਦੇਖੋ ਕਿਵੇਂ ਫੁੱਲਦਾ ਨਾ ਆਲੂ ਵਾਲਾ ਪਰੌਂਠਾ, ਐ ਹੁੰਦਾ ਵੀ ਛੇਤੀ ਖਾ ਲਈਏ। ਅੱਛਾ ਕਿਉਂ ਤੇਰਾ ਲਾ ਤਾਂ ਮੈਂ ਰਹੀ ਆ, ਉਧਰੋਂ ਲਓ ਉਹਦੇ ਬਣੇ ਪਏ।
ਇਹ ਮੇਰਾ।
ਮੈਂ ਨਹੀਂ ਦੇਣਾ ਕਿਸੇ ਨੂੰ ਇਹ।
ਹਾਂ।
ਕਿਸੇ ਦੇ ਹਿੱਸੇ ਦਾ ਪਰੌਂਠਾ ਖਾਣਾ ਨਹੀਂ ਚਾਹੀਦਾ। ਅੱਛਾ, ਢਿੱਡ ਦੁਖੂ।
ਮੈਂ ਤਾਂ
ਲਓ ਜੀ, ਖਾਓ ਗਰਮ ਗਰਮ ਪਰੌਂਠੇ। ਜੇ ਤੁਸੀਂ ਵੀ ਖਾਣੇ ਆ ਨਾ, ਖਾ ਸਕਦੇ ਹੋ। ਆ ਦੇਖੋ, ਇੱਕ ਸਾਡੀ ਚਾਂਚੜੇ ਕੋਲ ਲੱਗੀ ਹੋਈ ਆ, ਇੱਕ ਸਾਡੀ ਆ ਚੱਲੀ ਆ ਰੋਟੀ ਲੈ ਕੇ, ਇੱਕ ਸਾਡੀ ਬਾਹਰ ਫਿਰਦੀ ਆ ਹਜੇ ਗੇੜੇ ਲਾਉਂਦੀ। ਮੀਂਹ ਹਟ ਗਿਆ, ਮੀਂਹ ਤਾਂ ਮੌਸਮ ਵੈਸੇ ਹੁਣ ਤਾਂ ਬਹੁਤ ਵਧੀਆ ਹੋਇਆ ਹੋਇਆ। ਤੇ ਚਲੋ ਮੈਨੂੰ ਬਣਾ ਲੈਣ ਦਿਓ ਰੋਟੀਆਂ ਹਨਾ। ਇੱਕ ਸਾਡਾ ਮੈਂਬਰ ਗੱਠੇ ਪਵਾ ਕੇ ਵਿੱਚ ਆਲੂਆਂ ਦੇ ਮਿਕਸ ਕਰਾ ਕੇ ਹਰੀਆਂ ਮਿਰਚਾਂ ਉਹਨਾਂ ਉਡੀਕ ਰਿਹਾ ਉਹ ਵੀ ਰੋਟੀ ਨੂੰ। ਤੇ ਪਹਿਲਾਂ ਹੀ ਦੋ ਵੱਜ ਗਏ, ਢਾਈ ਕਹਿ ਲਓ, ਭੁੱਖ ਲੱਗੀ ਪਈ ਆ ਸਾਰਿਆਂ ਨੂੰ।
ਫਿਰ
ਜਾਓ ਜੀ ਜਾਓ ਜਾਓ, ਮੈਨੂੰ ਰੋਟੀ ਬਣਾਉਣ ਦਿਓ, ਜਾਓ ਖਾਓ।
ਮੀਂਹ ਫੇਰ ਆ ਜਾਣਾ, ਉਹ ਕਹਿੰਦੇ ਸੀ ਸੌ ਪਰਸੈਂਟ ਮੀਂਹ ਦੱਸਿਆ ਹੋਇਆ।
ਚਲ ਕੋਈ ਨਾ, ਫਿਰ ਸ਼ਾਮ ਨੂੰ ਵਰਤ ਰੱਖਿਓ। ਲੋ ਜੀ, ਬੱਚੇ ਚਲੇ ਗਏ ਹੁਣ ਰੋਟੀ ਲੈ ਕੇ, ਉਹਨਾਂ ਨੂੰ ਲੱਗੀ ਸੀ ਭੁੱਖ। ਤੇ ਹੁਣ ਮੈਨੂੰ ਫੋਨ ਹਨਾ ਮੈਂ ਤੁਹਾਨੂੰ ਦਿਖਾਣਾ ਸੀ, ਇਸ ਕਰਕੇ ਮੈਨੂੰ ਆਪ ਨੂੰ ਹੀ ਫੋਨ ਇੱਕ ਹੱਥ 'ਚ ਫੜਨਾ ਪਿਆ। ਦੇਖੋ, ਇਸ ਤਰ੍ਹਾਂ ਮੇਰੇ ਵਿੱਚ ਪਿਆਜ਼ ਤੇ ਹਰੀਆਂ ਮਿਰਚਾਂ ਤੇ ਆਲੂ ਮਟੀਰੀਅਲ ਪਾ ਕੇ ਤੇ ਇਹਨੂੰ ਆਪਾਂ ਪਰੌਂਠੇ ਨੂੰ ਇਸ ਤਰ੍ਹਾਂ ਤਿਆਰ ਕਰ ਦੇਣਾ। ਤੇ ਚਲੋ ਹੁਣ ਆਪਾਂ ਬਣਾਉਂਦੇ ਹਾਂ ਪਰੌਂਠਾ। ਆ ਦੇਖੋ, ਇਹ ਮੈਂ ਪਰੌਂਠਾ ਬਣਾ ਲਿਆ, ਇਹਦੀ ਲੁੱਕ ਦੇਖੋ। ਤੇ ਹੁਣ ਮੈਂ ਇਹਨੂੰ ਪਾਉਣੀ ਆ ਤਵੇ ਤੇ। ਇਹ ਨਾ ਥੋੜਾ ਧਿਆਨ ਨਾਲ ਪਾਉਣਾ ਪੈਣਾ, ਕਿਉਂਕਿ ਆਪਾਂ ਇਹ 'ਚ ਗੱਠੇ ਪਾਏ ਆ ਤੇ ਉਹਨਾਂ ਕਰਕੇ ਨਾ ਟੁੱਟਣ ਦਾ ਡਰ ਆ, ਤੇ ਆਲੂ ਦਾ ਮਟੀਰੀਅਲ ਵੀ ਆਪਾਂ ਪੂਰਾ ਹੀ ਪਾਇਆ ਤੇ ਉਹਦੇ ਕਰਕੇ ਪਰੌਂਠਾ ਜ਼ਿਆਦਾ ਉਹ ਹੋ ਜਾਂਦਾ। ਤੇ ਪਰ ਬਣਾ ਤਾਂ ਦੇਖਿਓ ਹੁਣ ਆਪਣਾ ਦੂਸਰਾ ਪਰੌਂਠਾ ਇੱਧਰ ਜਦ ਨੂੰ ਇਹ ਰੱਖਦਾ ਤੇ ਆ ਦੇਖੋ ਇੱਧਰ ਬਣਦਾ ਪਿਆ ਜਦ ਨੂੰ। ਇਹ ਦੋ ਤਿੰਨ ਇਹ ਬਣਾਉਣੇ ਆਪਾਂ ਮਿਕਸ ਮਟੀਰੀਅਲ ਦੇ। ਸਾਡਾ ਬੰਦਾ ਕਰਾਰੇ ਪਰੌਂਠੇ ਬੱਚਿਆਂ ਲਈ ਆਪਾਂ ਨੂੰ ਥੋੜਾ ਘੱਟ ਰੱਖਦੇ ਆ। ਤੇ ਦੇਖੋ, ਇਹ 'ਚ ਆਪਾਂ ਆਲੂ ਪਾਤੇ ਤੇ ਹਨਾ, ਤੇ ਆਹ ਆਪਾਂ ਪਾਤੇ ਗੱਠੇ, ਹਰੀਆਂ ਮਿਰਚਾਂ। ਤੇ ਹੁਣ ਆਪਾਂ ਇਹਨੂੰ ਦੇਖ ਇਹਨੂੰ ਤੇ ਇਹ ਹੈਵੀ ਹੋ ਜਾਂਦਾ। ਲਓ ਜੀ, ਤੇ ਆ ਦੇਖੋ ਇੱਧਰ ਆਪਣਾ ਪਰੌਂਠਾ ਰੜ ਗਿਆ, ਇਹਨੂੰ ਆਪਾਂ ਕਰਦਾ ਹੈ। ਤੇ ਹੁਣ ਆਪਾਂ ਆ ਦੇਖੋ ਆਹ ਪਰੌਂਠਾ, ਇਹ ਬੜੇ ਹੌਲੀ ਹੌਲੀ, ਚਲੋ ਹੁਣ ਮੈਂ ਤਾਂ ਨਾ ਬਣਾਉਂਦੀ ਰਹਿੰਦੀ ਆ, ਤੇ ਕਈ ਭੈਣਾਂ ਤੋਂ ਨਾ ਇਹ ਟੁੱਟ ਜਾਂਦੇ ਆ, ਪਰ ਨਹੀਂ, ਜੇ ਆਪਾਂ ਧਿਆਨ ਨਾਲ ਕਰਾਂਗੇ ਨਾ ਤੇ ਨਹੀਂ ਟੁੱਟਦੇ। ਥੋੜਾ ਜਿਹਾ ਜਲਦਬਾਜ਼ੀ 'ਚ ਨਾ ਹੁਣ ਪਿਆਜ਼ ਪਾਏ ਹੁੰਦੇ, ਤੁਹਾਨੂੰ ਪਤਾ ਪਿਆਜ਼ ਥੋੜੇ ਬਰੀਕ ਕੱਟੇ ਹੋਣ ਨਾ, ਪਤਲੇ ਕਹਿ ਲਓ, ਫਿਰ ਨਹੀਂ ਟੁੱਟਦੇ। ਜੇ ਹੁਣ ਆਪਾਂ ਮੋਟੇ ਮੋਟੇ ਪਿਆਜ਼ ਪਾਵਾਂਗੇ ਆਟੇ 'ਚ, ਉੱਧਰੋਂ ਆਲੂ ਵੀ ਪੈਣੇ ਆ ਹਨਾ, ਇੰਨਾ ਮਟੀਰੀਅਲ ਪੈਣਾ, ਤਾਂ ਫਿਰ ਉਹ ਟੁੱਟਣੇ। ਮੈਂ ਪਿਆਜ਼ ਆਪ ਕੱਟਦੀ ਹਾਂ ਕਿਉਂਕਿ ਬੇਟੀਆਂ ਮੇਰੀਆਂ ਥੋੜੇ ਮੋਟੇ ਕੱਟੇ ਜਾਂਦੇ ਆ ਉਹਨਾਂ ਤੋਂ, ਤੇ ਫਿਰ ਥੋੜੇ ਪਤਲੇ ਪਤਲੇ ਕਹਿ ਲਓ, ਤੇ ਫਿਰ ਉਹ ਨਾ ਆਲੂਆਂ ਦੇ ਮਿਕਸਰ ਦੇ ਵਿੱਚ ਹੀ ਸੈੱਟ ਆ ਜਾਂਦੇ ਆ। ਦੇਖੋ, ਕਿਸੇ ਪਾਸੋਂ ਲੱਗਦਾ ਤੁਹਾਨੂੰ ਮੇਰਾ ਪਰੌਂਠਾ ਮਾੜਾ ਮੋਟਾ? ਚਲੋ ਆ ਇੰਨਾ ਕੁ ਤਾਂ ਨਾ ਹੋ ਜਾਂਦਾ, ਜਿੱਥੇ ਕਹਿ ਲਓ ਪਿਆਜ਼ ਮਾੜੇ ਮੋਟੇ ਆ ਜਾਂਦੇ ਆ। ਦੇਖੋ ਵਧੀਆ ਬਣਿਆ ਨਾ। ਤੇ ਆਹ ਦੇਖੋ, ਆਹ ਇੱਧਰ ਆਪਣਾ ਰੜਦਾ ਪਿਆ। ਤੇ ਹਾਂ ਹਾਂ, ਬੋਲੋ। ਤੇ ਉਹਨੂੰ ਲੱਗੀ ਹੈ ਬਾਹਰ ਜਾਂਦੀ, ਉਹ ਬਾਹਰ ਨਾ ਮੀਂਹ ਹਟਿਆ, ਬੱਚਿਆਂ ਨੂੰ ਖੇਡਣ ਦੀ ਹੈ। ਦੇਖੋ ਇਹ ਛੋਟੀ ਹੈ, ਮੈਨੂੰ ਫੋਨ ਫੜਾਇਆ, ਨਹੀਂ ਮੰਮਾ ਮੈਂ ਤਾਂ ਖੇਡਣਾ ਬਾਹਰ ਥੋੜਾ ਟਾਈਮ, ਮਸਾਂ ਤਾਂ ਮੀਂਹ ਹਟਿਆ, ਬੱਚਿਆਂ ਨੂੰ ਤਾਂ ਜਵਾਕਾਂ ਨੂੰ ਖੇਡਣ ਦੀ ਹੁੰਦੀ ਹੈ। ਦੂਜਿਆਂ ਨੂੰ ਲੱਗੀ ਸੀ ਭੁੱਖ, ਉਹ ਕਹਿੰਦੇ ਮੰਮੀ ਤੁਸੀਂ ਬਣਾਓ, ਅਸੀਂ ਰੋਟੀ ਖਾ ਲਈਏ ਹੁਣ ਬਸ। ਚਲੋ ਜੀ ਹਨਾ, ਮੈਂ ਵੀ ਲੱਗੀ ਹਾਂ ਬੰਦ ਕਰਨ। ਜੇ ਤੁਹਾਨੂੰ ਵੀਡੀਓ ਕਹਿ ਲਓ ਹਨਾ ਥੋੜੀ ਜਿਹੀ ਵਧੀਆ ਲੱਗੀ ਨਾ, ਤਾਂ ਕਮੈਂਟ ਬਾਕਸ 'ਚ ਸਾਨੂੰ ਦੱਸਿਆ ਜ਼ਰੂਰ ਕਰੋ, ਤਾਂ ਕਿ ਤੁਹਾਡੀ ਵੀਡੀਓ ਕਮੈਂਟ ਨਾਲ ਸਾਨੂੰ ਨਾ ਥੋੜਾ ਹੌਸਲਾ ਮਿਲਦਾ ਨਾ ਵੀਡੀਓ ਬਣਾਉਣ ਦਾ। ਤੇ ਬਾਕੀ ਤੁਹਾਨੂੰ ਪਤਾ ਮੇਰੇ ਕੋਲ ਹਨਾ ਬੱਚੇ ਸਕੂਲ ਜਾਣ ਕਰਕੇ ਥੋੜਾ ਟਾਈਮ ਘੱਟ ਹੁੰਦਾ ਸੀ, ਇਸ ਕਰਕੇ ਮੈਂ ਤਾਂ ਲੌਂਗ ਬਣਦੀ ਨਹੀਂ ਸੀ। ਚਲੋ ਹੁਣ ਫਿਰ ਵੀ ਮੈਂ ਬਹੁਤ ਜ਼ਿਆਦਾ ਟਾਈਮ ਬੜੀ ਮੁਸ਼ਕਲ ਨਾਲ ਕੱਢ ਕੇ ਨਾ ਬਣਾਉਂਦੀ ਹਾਂ ਤੁਹਾਡੇ ਲਈ। ਜਦੋਂ ਵੀ ਟਾਈਮ ਮਿਲਦਾ ਮੈਂ ਬਣਾ ਕੇ ਰੱਖ ਲੈਂਦੀ ਹਾਂ, ਫਿਰ ਮੇਰੀ ਬੇਟੀਆਂ ਪਾ ਦਿੰਦੀਆਂ ਨੇ, ਮੈਨੂੰ ਇੰਨਾ ਹਜੇ ਫੋਨ ਦੀ ਨੌਲੇਜ ਹੈ ਨਹੀਂ ਗੀ। ਹਾਂ ਲੋ ਲੈ ਜਾਓ ਪੁੱਤ।
ਮੇਰਾ ਇੱਕ ਬੜਾ
ਆ ਤਾਂ ਗੱਠੇ ਵਾਲਾ ਡੈਡੀ ਦਾ। ਤੇ ਕਿੰਨੇ ਧਰਦਾ? ਦੋ ਧਰਦਾ?
ਇੱਕ ਇੱਕ।
ਨਾ ਲੈ ਜਾ ਦੀਦੀ ਆ, ਫੇਰ ਨਹੀਂ ਐ ਨਹੀਂ ਕਰ ਦਿੰਦੇ ਜੋ ਤੂੰ।
ਮੰਮੀ ਉਹਨੇ ਗਲਾਸ ਨਹੀਂ ਦਿੱਤਾ।
ਕੋਈ ਨਹੀਂ, ਜਾਓ। ਚਲੋ ਜੀ, ਆ ਦੇਖੋ ਗੱਠੇ ਵਾਲਾ ਪਰੌਂਠਾ ਇੱਕ ਬਣ ਗਿਆ ਤੇ ਆਪਾਂ ਹੁਣ ਉਹਦੇ ਬਣਾਉਣਾ। ਮੈਂ ਲੱਗੀ ਆ ਬੰਦ ਕਰਨ ਤੇ ਲੈ ਵੀਡੀਓ ਬਹੁਤ ਲੰਮੀ ਹੋ ਜਾਂਦੀ ਆ। ਚਲੋ ਆਪਾਂ ਉੱਧਰ ਦੇਖਦੇ ਆ ਬੱਚਿਆਂ ਦਾ ਰਿਐਕਸ਼ਨ।